2 ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਵਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ, ਤੁਹਾਡੇ ਤੇ ਬੀਜੇਪੀ 'ਚ ਫਰਕ ਦੱਸ ਦਿਓ। ਦੋ ਗੱਲਾਂ ਦਾ ਫਰਕ ਪੁੱਛਣਾ ਮੈਂ ਉਹਨਾਂ ਨੂੰ। ਤੁਸੀਂ ਕਹਿੰਦੇ ਕਿ ਤੁਹਾਨੂੰ ਈਡੀ ਤੇ ਸੀਬੀਆਈ, ਬੀਜੇਪੀ ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਚ ਫਸਾ ਰਹੀ। ਇੱਕ ਮਿੰਟ ਵਾਸਤੇ ਮੰਨ ਲੈਂਦੇ ਕਿ ਵੈਸੇ ਝੂਠੇ ਕੇਸ ਹੈ ਨਹੀਂ ਗੇ, ਬਹੁਤ ਵੱਡਾ ਸ਼ਰਾਬ ਘੁਟਾਲਾ, ਪਰ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ। ਤੁਸੀਂ ਇਹ ਦੱਸੋ, ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰ ਰਹੇ? ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੱਤਾ, ਕਿੰਨੇ ਝੂਠੇ ਪਰਚੇ ਦਰਜ ਕੀਤੇ? ਤੁਹਾਡੇ ਸਾਹਮਣੇ ਮੈਂ ਖੜਾ, ਮੇਰੇ ਤੇ 9 ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ, ਜਿੱਦਣ ਜ਼ਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ। ਤੁਸੀਂ ਕਿੰਨੇ ਐਕਟਿਵਿਸਟਾਂ ਨੂੰ ਚੱਕਿਆ ਪੁਲਿਸ ਨੇ? ਮਾੜਾ ਜਿਹਾ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ ਲਵਲੀ ਯੂਨੀਵਰਸਿਟੀ ਦੇ ਖਿਲਾਫ, ਉਹਨੂੰ ਜੰਮੂ ਤੱਕ ਲੈ ਕੇ ਪੁਲਿਸ ਲੈਣ ਜਾਂਦੀ ਹੈ। ਕੋਈ ਬੱਗਾ ਸੀ ਬੀਜੇਪੀ ਦਾ, ਉਹਨੇ ਕੇਜਰੀਵਾਲ ਦੇ ਖਿਲਾਫ ਕੋਈ Facebook ਤੇ ਲਿਖਤਾ, ਉਹਨੂੰ ਦਿੱਲੀ ਭੱਜ ਗਈ ਪੁਲਿਸ ਨਾਲ। Is the Punjab Police meant for that? So BJP ਦਾ ਤੇ ਜਿਹੜਾ ਬੋਕਰ ਆ, ਪੁਲਿਸ ਦਾ ਮਿਸਯੂਜ਼ ਨੂੰ ਲੈ ਕੇ ਕੋਈ ਫਰਕ ਨਹੀਂ। ਬਹੁਤ ਅੱਧੇ ਘੰਟੇ ਦੇ ਨੋਟਿਸ ਤੇ ਦੇਵੀਗੜ੍ਹ ਦੇ ਇਸ ਚੌਂਕ ਵਿੱਚ ਕਾਂਗਰਸ ਦੇ ਸਤਿਕਾਰਯੋਗ ਵਰਕਰਾਂ ਨੂੰ ਇਕੱਤਰ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਸਾਹਿਬ ਸਾਡੇ ਬਹੁਤ ਹੋਣਹਾਰ, ਕਾਬਲ ਪਾਰਲੀਮੈਂਟੇਰੀਅਨ ਰਹਿ ਚੁੱਕੇ ਨੇ। ਇਹਨਾਂ ਨੇ ਆਪਣਾ ਜਿਹੜਾ ਅਚੀਵਮੈਂਟਸ ਹੈ, ਉਹ ਐਜ਼ ਮੈਂਬਰ ਆਫ ਪਾਰਲੀਮੈਂਟ ਉਹ ਸਾਰੀ ਦੁਨੀਆ ਤੇ ਜੱਗ ਜ਼ਾਹਰ ਹੈ। ਮੈਂ ਤਾਂ ਇੱਥੋਂ ਤਾਈਂ ਕਹੂੰਗਾ, ਅੱਜ ਪੰਜਾਬ ਨੂੰ 13 ਡਾਕਟਰ ਗਾਂਧੀ ਚਾਹੀਦੇ ਨੇ, 13। ਜਿੱਦਣ ਪੰਜਾਬ ਨੂੰ 13 ਡਾਕਟਰ ਗਾਂਧੀ ਮਿਲ ਗਏ, ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ। ਭਾਵੇਂ ਅਸੀਂ ਉਸ 545 ਦੀ ਵੱਡੀ ਮੈਜੋਰਿਟੀ ਥੋੜੇ ਆ, ਪਰ ਗੱਲਕਾਰ ਹੋਣਗੇ ਸਾਰੇ। ਜਿਹੜੇ ਸੁੱਚੇ ਮੂੰਹ ਮੁੜ ਆਉਂਦੇ ਨੇ, ਕੇਵਲ ਉੱਥੇ ਭੱਤੇ ਲੈ ਕੇ ਆ ਜਾਂਦੇ ਨੇ, ਉਹਨਾਂ ਨੇ ਪੰਜਾਬ ਦੀ ਕਦੀ ਗੱਲ ਨਹੀਂ ਕੀਤੀ। ਪੰਜਾਬ ਦੀ ਜਿਹੜੀ ਵਿਤਕਰੇ ਦਾ ਇਤਿਹਾਸ ਹੈ, ਉਹ ਇੰਡੀਪੈਂਡੈਂਸ ਤੋਂ ਚੱਲ ਪਿਆ। ਸਾਡੇ ਪਾਣੀ ਖੁੱਸ ਗਏ, ਸਾਡੀ ਰਾਜਧਾਨੀ ਖੁੱਸ ਗਈ, ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ, ਸਾਡੇ ਨਾਲ ਬਹੁਤ ਅਨਿਆਏ ਹੋਇਆ, ਸਾਡੇ ਨਾਲ ਭਾਸ਼ਾ ਨੂੰ ਲੈ ਕੇ ਅਨਿਆਏ ਹੋਇਆ, ਸਾਡੇ ਨਾਲ ਹਰ ਕਿਸਮ ਦਾ ਕੇਂਦਰ ਦੀ ਸਰਕਾਰਾਂ ਨੇ ਦਰਜਾ ਬਦਰਜਾ ਡਿਸਕ੍ਰਿਮੀਨੇਸ਼ਨ ਕੀਤੀ ਹੈ। ਇਸ ਕਰਕੇ ਪਾਰਲੀਮੈਂਟ ਵਿੱਚ ਉਹ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਕਾਬਲ ਤੇ ਲਾਇਕ, ਔਰ ਘੱਟੋ ਘੱਟ ਜੇ ਉਹ ਪੜ੍ਹੇ ਲਿਖੇ ਨਾ ਵੀ ਹੋਣ ਕੋਈ ਗੱਲ ਨਹੀਂ ਗੀ, ਲੇਕਿਨ ਹੋਣ ਇਮਾਨਦਾਰ ਆਪਣੇ ਪੰਜਾਬ ਦੇ ਪ੍ਰਤੀ। ਸੋ ਇਸ ਕਰਕੇ ਡਾਕਟਰ ਸਾਹਿਬ ਦੀ ਮੈਂ ਅਪੀਲ ਕਰੂੰਗਾ ਪਟਿਆਲਾ ਨਿਵਾਸੀਆਂ ਨੂੰ ਕਿ ਮੈਂ ਇਹਨਾਂ ਨੂੰ ਬਹੁਤ ਡੂੰਘਾਈ ਦੇ ਨਾਲ ਇਹਨਾਂ ਨਾਲ ਵਿਚਰਿਆ ਵਾਂ। ਇਹ ਬਹੁਤ ਨੇਕ ਨੀਅਤ, ਇਨਸਾਫ ਪਸੰਦ ਔਰ ਬਹੁਤ ਬੁੱਧੀਜੀਵੀ, ਬਹੁਤ ਰਿਸਰਚ ਕਰਕੇ ਗੱਲ ਕਰਨ ਵਾਲੇ ਆ। ਇਹਨਾਂ ਦੀ ਗੱਲ ਦਾ ਕੋਈ ਤੋੜ ਨਹੀਂ ਆ। ਮਿਸਾਲ ਦੇ ਤੌਰ ਤੇ ਇਹਨਾਂ ਨੇ ਐਨਡੀਪੀਐਸ ਐਕਟ ਦੇ ਵਿੱਚ ਇੱਕ ਅਮੈਂਡਮੈਂਟ ਜਿਹੜੀ ਪ੍ਰਪੋਜ਼ ਕੀਤੀ ਪਾਰਲੀਮੈਂਟ ਵਿੱਚ, ਉਹਦੇ 'ਚ ਬੜੀ ਦਲੀਲ ਹੈ ਕਿ ਜਿਹੜੇ ਕੈਮੀਕਲ ਨਸ਼ੇ ਨੇ ਪੰਜਾਬ 'ਚ, ਜਿਹੜੇ ਮੈਡੀਕਲ ਨਸ਼ੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਸਿੰਥੈਟਿਕ ਡਰੱਗਸ ਨੇ, they are killing people. ਮਰ ਰਹੇ ਨੇ ਲੋਕੀ ਸਰਿੰਜਾਂ ਲਾ ਲਾ ਕੇ ਨਾੜੀਆਂ ਵਿੱਚ। ਇੱਥੋਂ ਤੱਕ ਨੌਬਤ ਹੈ ਬੱਚੇ, ਨੌਜਵਾਨ, ਇਹ ਇੰਨੇ ਵਾਇਲੈਂਟ ਨਸ਼ੇ ਨੇ, ਇਹ ਕਈ ਵਾਰ ਆਪਣੇ ਨੌਜਵਾਨਾਂ ਨੇ ਦੇਖਿਆ ਤੁਸੀਂ, ਆਪਣੇ ਮਾਂ ਪਿਓ ਮਾਰ ਦਿੱਤੇ ਨੇ, ਕਤਲ ਕਰਤੇ। ਸੋ ਜਿਹੜੀ ਗੱਲ ਕਰਦੇ ਸੀ ਕਿ ਜਿਹੜੇ ਆਰਗੈਨਿਕ ਪੁਰਾਣਾ